ਬਾਹਰ ਉੱਧਰ ਵੜ ਕੇ ਨਾ ਪਹਿਲਾਂ ਉੱਪਰੋਂ ਘੁੰਮ ਕੇ ਟਰੈਕਟਰ।
ਆਵੇ ਇੱਥੇ ਵੱਜਿਆ ਪਿਛਲੇ ਦਾ, ਆਵੇ ਇੱਥੇ ਉਹ ਆਹ ਟਾਲਾ ਡੂੰਗਾ, ਬੱਤੀਆਂ ਚਿੱਬੀਆਂ ਹੋ ਗਈਆਂ ਤੇ ਟਰੈਕਟਰ ਇੱਧਰ ਉੱਤਰ ਗਿਆ ਵੇ। ਆਹ ਸਪੈਂਡਰ ਨਿਕਲ ਗਿਆ ਵਿੱਚੋਂ ਯੋਂ ਹੈ। ਹੋਰ ਨੁਕਸਾਨ ਨੁਕਸਾਨ ਦਾ ਬਚਾਅ ਹੋ ਗਿਆ।
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਕੀ ਅੱਜ ਘਟਨਾ ਕੀ ਵਾਪਰੀ ਹੈਗੀ ਜਦੋਂ ਤੁਸੀਂ ਆ ਰਹੇ ਸੀ?
ਅਸੀਂ ਕੱਲ੍ਹ ਤੁਰੇ ਸੀ ਸ਼ਾਮ ਨੂੰ।
ਜੀ।
ਅਸੀਂ ਪਿੰਡ ਮਨਸੂਰ ਦੇਵੇ ਤੋਂ ਚੱਲੇ ਸੀਗੇ ਅਤੇ ਅਸੀਂ ਰਾਤ ਰੁਕੇ ਸੀ ਆ ਕੇ ਇੱਥੇ ਖੰਨੇ ਦੇ ਕੋਲੇ ਲਾਗੇ ਜੇ, ਅਤੇ ਖੰਨੇ ਤੋਂ ਅਸੀਂ ਮੰਨ ਲਓ 5 ਕੁ ਵਜੇ ਚੱਲੇ ਸੀ ਅੱਗੇ ਨੂੰ, ਇੱਧਰ ਨੂੰ ਬਾਰਡਰ ਵੱਲ ਨੂੰ।
ਹੂੰ। ਹੂੰ। ਹੂੰ।
ਜਦੋਂ ਇੱਧਰੋਂ ਚੱਲੇ ਤਾਂ ਸਾਡੇ ਨਾ ਅਸੀਂ ਢਾਬੇ 'ਤੇ ਚਾਹ ਪੀ ਕੇ ਥੋੜ੍ਹਾ ਜਿਹਾ ਟਾਈਮ ਅਸੀਂ ਅਤੇ ਬਸ ਸਾਨੂੰ 5 ਮਿੰਟ ਹੀ ਹੋਰ ਹੋਏ ਸੀਗੇ ਹਜੇ ਤੁਰਿਆਂ ਨੂੰ ਅਤੇ ਜਿੱਥੇ ਐਕਸੀਡੈਂਟ ਹੋਇਆ 5 ਮਿੰਟ ਹੀ ਹੋਏ ਸੀ ਚੱਲਿਆਂ ਨੂੰ।
ਹੂੰ।
ਜਿਹੜਾ ਪਿੱਛੇ ਕੇਸਰੀ ਢਾਬਾ, ਉੱਥੋਂ ਚਾਹ ਪੀਤੀ ਸੀਗੀ ਅਤੇ ਅਸੀਂ ਬੈਠੇ, ਉਹ ਮੁੰਡਾ ਪਹਿਲਾਂ ਟਰਾਲੀ 'ਚ ਪਿਆ ਸੀਗਾ।
ਹੂੰ।
ਉਹ ਹਜੇ 5 ਮਿੰਟ ਹੀ ਹੋਏ ਸੀਗੇ ਸਾਨੂੰ ਨਾਲ ਬੈਠੇ ਸਾਡੇ ਉਹ, ਅਤੇ ਨਾਲ ਮੇਰੇ ਆ ਬਿੱਲਾ ਸੀ ਮੁੰਡਾ, ਇਹ ਬੈਠਾ ਸੀਗਾ ਬਰਾਬਰ 'ਤੇ ਇੱਕ ਸਾਈਡ 'ਤੇ, ਅਤੇ ਇੱਕ ਮੈਂ ਚਲਾ ਰਿਹਾ ਸੀਗਾ ਅਤੇ ਦੂਜਾ ਮੁੰਡਾ ਜਿਹੜਾ ਗੁਰਜੰਟ ਸੀਗਾ ਉਹ ਵੀ ਖੱਬੇ ਪਾਸੇ ਬੈਠਾ ਸੀ। ਅਤੇ ਪਿੱਛੋਂ ਅਚਾਨਚੱਕ ਸਾਡੇ ਇੱਕ ਟਰੱਕ ਆਇਆ।
ਹੂੰ।
ਟਰੱਕ ਨੇ ਸਾਨੂੰ ਇੰਨੀ ਬੁਰੀ ਤਰ੍ਹਾਂ ਝੰਜੋੜਿਆ, ਮੰਨ ਲਓ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਾ ਬਣ ਕੀ ਗਿਆ। ਇਹ ਤਾਂ ਕਹਿੰਦੇ ਕਿਤੇ ਪੁਲ ਦੇ ਉੱਤੋਂ ਥੱਲੇ ਕਿਤੇ ਟਰਾਲੀ ਡਿੱਗ ਪਈ ਸਾਡੀ।
ਹੂੰ।
ਜਦੋਂ ਬਾਹਰ ਨਿਕਲੇ ਸਾਨੂੰ ਇਹਨਾਂ ਨੇ ਕੱਢੀ, ਉਹ ਮੁੰਡਾ ਵਿਚਾਰਾ ਉਹ ਕਿਤੇ ਜ਼ਿਆਦਾ ਉਹਦੇ ਸੱਟ ਲੱਗ ਗਈ ਅਤੇ ਉਹ ਵਿਚਾਰੇ ਦੀ ਡੈਥ ਹੋ ਗਈ।
ਹੂੰ।
ਹੁਣ ਅਸੀਂ ਡੈੱਡ ਬੋਡੀ ਲੈਣ ਆਏ ਹਾਂ ਇੱਥੇ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਜੀ ਘਰਾਂ 'ਚੋਂ ਹੀ, ਚਾਚੇ ਤਾਇਆਂ 'ਚੋਂ ਹੀ ਸੀ।
ਹੂੰ।
ਹਾਂਜੀ, ਘਰੋਂ ਵਿਚਾਰਾ ਉਹ ਡਾਊਨ ਹੀ ਸੀਗਾ ਵਿਚਾਰਾ, ਉਹ ਸੰਘਰਸ਼ 'ਚ ਆਉਂਦਾ ਰਹਿੰਦਾ ਸੀਗਾ ਸੰਘਰਸ਼।
ਹੂੰ। ਇਕੱਲਾ ਹੀ ਭਰਾ ਸੀ ਜਾਂ ਹੋਰ ਵੀ?
ਹਾਂਜੀ, ਇਕੱਲਾ ਹੀ ਸੀਗਾ ਜੀ, ਇੱਕ ਭੈਣ ਸੀਗੀ।
2020 ਚ ਵੀ ਉਹ ਇੱਥੇ ਬਹੁਤ ਟਾਈਮ ਲਾ ਕੇ ਗਿਆ ਵਾ।
ਇੱਥੇ 2020 'ਚ ਬਹੁਤ ਟਾਈਮ ਲਾਇਆ ਜੀ ਉਹਨੇ।
ਹੂੰ।
ਪਿਓ ਦਾ ਜੀ ਮੰਨ ਲਓ 6-7 ਸਾਲ ਪਹਿਲਾਂ ਉਹ ਵਿਚਾਰਾ, ਉਹਦੀ ਵੀ ਡੈਥ ਹੋ ਗਈ ਸੀ। ਇਕੱਲਾ ਹੀ ਸੀ ਕਮਾਉਣ ਵਾਲਾ, ਦੋ ਬੱਚੇ ਆ ਇਹਦੇ ਅਤੇ ਇੱਕ ਇਹਦੀ ਘਰ ਵਾਲੀ ਆ ਅਤੇ ਇੱਕ ਇਹਦੀ ਮਾਤਾ ਵਿਚਾਰੀ ਬੁੱਢੀ,
ਹੂੰ।
ਮਾਤਾ ਬਿਮਾਰ
ਹੂੰ।
ਉਹ ਬਿਮਾਰ ਰਹਿੰਦੀ ਆ।
ਰਹਿੰਦੀ ਆ।
ਅਤੇ ਹੁਣ ਸਰਕਾਰ ਨੂੰ ਚਾਹੀਦਾ ਇਹਨਾਂ ਇਹਦੀ ਮਦਦ ਕਰੇ ਬੱਚੇ ਦੀ ਵਿਚਾਰੇ ਦੀ, ਜਿਹੜੇ ਛੋਟੇ ਛੋਟੇ ਬੱਚੇ ਆ ਉਹਨਾਂ ਦੀ ਜ਼ਿੰਦਗੀ ਬਣ ਜੇ। ਚਲੋ ਇਹਨੇ ਤਾਂ ਨਹੀਂ ਮੁੜਨਾ, ਸਾਨੂੰ ਬਹੁਤ ਵੱਡਾ ਘਾਟਾ ਪਿਆ ਵੀ ਇਹ ਵਿਚਾਰਾ ਸਾਡੇ ਵਿੱਚ ਨਹੀਂ ਰਿਹਾ। ਹਰੇਕ ਅੰਦੋਲਨ ਦੇ ਵਿੱਚ ਆਉਂਦਾ ਰਿਹਾ ਸਾਡੇ ਕੋਲੇ।
ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਜੀਰੇ ਤੋਂ ਮੰਨ ਲਓ ਆ ਰਹੇ ਸੀਗੇ ਇੱਧਰ ਨੂੰ, ਮਨਸੂਰ ਦੇ ਪਿੰਡ ਤੋਂ।
ਹੂੰ। ਹੂੰ।
ਮਨਸੂਰ ਦੇ ਪਿੰਡ ਤੋਂ ਆ ਰਹੇ ਸੀਗੇ ਜੀ, ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ ਸਾਡਾ।
ਹੂੰ। ਅੱਗੇ ਕਿੱਧਰ ਜਾ ਰਹੇ?
ਅੱਗੇ ਅਸੀਂ ਧਰਨੇ 'ਤੇ ਜਾ ਰਹੇ ਸੀ, ਸ਼ੰਭੂ ਬਾਰਡਰ 'ਤੇ ਜਾ ਰਹੇ ਸੀਗੇ ਜੀ।
ਹੂੰ। ਪਹਿਲਾਂ ਵੀ ਆਏ ਹੋ?
ਪਹਿਲਾਂ ਵੀ ਬਹੁਤ ਵਾਰੀ ਆਏ ਆ ਜੀ, ਹੁਣ ਇਸ ਵਾਰ ਪਹਿਲੀ ਵਾਰ ਆ ਰਹੇ ਸੀਗੇ ਇਸ ਧਰਨੇ 'ਤੇ। ਪਹਿਲਾਂ ਜਦੋਂ 2020 'ਚ ਧਰਨਾ ਚੱਲਿਆ, ਉਦੋਂ ਅਸੀਂ ਲਗਾਤਾਰ ਹੀ ਅਸੀਂ 9-10 ਮਹੀਨੇ ਇੱਥੇ ਰਹੇ ਹਾਂ। ਇਹ ਵੀ ਨਾਲ ਮੁੰਡਾ ਸਾਡੇ ਰਹਿੰਦਾ ਸੀਗਾ।
ਹੂੰ। ਹੂੰ।
ਤੇ ਅਸੀਂ ਪਹਿਲਾ ਟਰੈਕਟਰ ਇਹ ਲਿਆਂਦਾ ਸੀਗਾ ਵੀ ਪਿੱਛੇ ਸਾਡੇ ਤਿੰਨ ਟਰੈਕਟਰ ਹੋਰ ਆ ਰਹੇ ਸੀਗੇ, ਹੁਣ ਉਹ ਅੱਜ ਆਉਣੇ ਸੀਗੇ।
ਹੂੰ।
ਅਸੀਂ ਪਹਿਲਾਂ ਆ ਕੇ ਇੱਥੇ ਤੰਬੂ ਲਾਉਣਾ ਸੀਗਾ, ਆ ਕੇ ਇੱਥੇ ਲੰਗਰ ਪਾਣੀ ਦੇ ਪ੍ਰਬੰਧ ਕਰਨੇ ਸੀਗੇ।
ਜੀ।
ਤੇ ਹੁਣ ਸਾਡਾ ਜਿਹੜੀਆਂ ਮੰਨ ਲਓ ਇਹ ਅਸੀਂ ਲੰਗਰ ਲਾਉਣਾ ਸੀ, ਵਿਚਾਰੇ ਨੇ ਉਹਨੇ ਵਰਤਾਉਣਾ ਸੀ, ਉਹ ਸਾਡੇ ਵਿੱਚ ਨਹੀਂ ਰਿਹਾ। ਬੜੀ ਦੁੱਖ ਦੀ ਗੱਲ ਆ।
ਜੀ ਬਿਲਕੁਲ।